ਉਹ ਲੈ ਜਾਓ 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਚ ਲੈ ਜਾਓ ਰੈਡੀਮੇਡ ਪਲਾਜੋ ਸੂਟ, ਸਿਰਫ 100 ਰੁਪਏ ਚ ਲੈ ਜਾਓ। ਕਾਦੀਆਂ 'ਚ ਮਾਤੂ ਸ਼੍ਰੀ ਦਸਤਾਰ ਨੇ 5 ਦਿਨ ਦੀ ਲਾਤੀ ਬਹੁਤ ਵੱਡੀ ਸੇਲ, 13 ਜੂਨ ਤੱਕ, 9 ਜੂਨ ਤੋਂ ਲੈ ਕੇ 13 ਜੂਨ ਤੱਕ 5 ਦਿਨ ਦੀ ਵੱਡੀ ਸੇਲ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। 6-600 ਵਾਲੇ ਪਲਾਜੋ ਸੂਟ, 6-600 ਵਾਲੇ ਪਲਾਜੋ ਸੂਟ ਲੈ ਜਾਓ 100 ਰੁਪਏ।
100 ਰੁਪਏ ਦੇ ਵਿੱਚ ਤੇ ਭਾਜੀ ਹੈਗਾ ਹੀ ਹੈਗਾ ਵਾ। ਇੱਕ ਤੁਹਾਨੂੰ ਵੱਡੀ ਖੁਸ਼ਖਬਰੀ ਹੋਰ ਸੁਣਾਉਂਦੇ ਆ, ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ 800, 900, 1000 ਦੇ ਵਿੱਚ ਵਿਕਦਾ ਪਿਆ, ਅਸੀਂ ਤੁਹਾਨੂੰ ਮਾਤੋ ਸ਼੍ਰੀ 'ਚ ਬਣਿਆ ਦੇ ਦਿਆਂਗੇ 200 ਰੁਪਏ, 200 ਰੁਪਏ, 200 ਰੁਪਏ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ। ਪਲਾਜ਼ੋ ਬਣਿਆ ਬਣਾਤਾ, ਰੰਗ ਦੀ ਬਹੁਤ ਸ਼ਾਨਦਾਰ ਚੀਜ਼ਾਂ, ਬਿਲਕੁਲ ਗਰਮੀਆਂ ਦੇ ਆਈਟਮਾਂ ਪਿਆਰੀਆਂ ਤੇ ਸੋਹਣੀਆਂ, ਜਿਸ ਤਰ੍ਹਾਂ ਕੁੜੀਆਂ ਕਾਲਜਾਂ ਵਗੈਰਾ ਦੇ ਵਿੱਚ ਪਾਉਂਦੀਆਂ। ਕਹਿੰਦੀ ਭਾਜੀ ਅਸੀਂ ਨਾਰਮਲ 8 8 9 900 1000 1000 ਰੁਪਏ ਲੁੱਟ ਹੁੰਦੀ, ਉਹ ਨਹੀਂ ਹੋਣ ਦੇਣੀ, 200 ਰੁਪਏ ਦੇ ਵਿੱਚ ਨੇ। ਇਹਦੇ ਵਿੱਚ ਡਿਜ਼ਾਈਨ ਵਗੈਰਾ ਤੁਹਾਨੂੰ ਸਭ ਕੁਝ ਮਿਲ ਜਾਏਗਾ।
ਦੇਖੋ ਜੀ, ਪਟਾਕੇ ਤੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ। ਔਰ ਰੈਡੀਮੇਡ ਨਾਇਰਾ ਕੱਟ ਸੂਟ ਬਾਜ਼ਾਰ 'ਚ 800 ਰੁਪਏ ਦਾ ਇੱਕ, ਸਾਡੇ ਕੋਲੋਂ ਲੈ ਜਾਓ 500 ਦੇ ਦੋ, 250 ਰੁਪਏ 'ਚ ਜੀ, 250 ਰੁਪਏ 'ਚ ਰੈਡੀਮੇਡ ਕਢਾਈ ਕੱਢਿਆ ਨਾਇਰਾ ਕੱਟ ਸੂਟ ਲੈ ਜਾਓ 250 ਰੁਪਏ।
ਜਿਹੜਾ ਸੂਟ ਬਾਜ਼ਾਰ 'ਚ 1000, 1200, 1500 ਦੇ ਮਿਲਦਾ, ਅਸੀਂ ਤੁਹਾਨੂੰ 1000 ਦੇ 5 ਸੂਟ ਦੇ ਦੇਣੇ। ਕੋਈ ਲੁੱਟ ਨਹੀਂ ਹੈਗੇ, ਰੇਟ ਲਿਖ ਕੇ ਲਗਾ ਦਿੱਤਾ ਹੋਇਆ ਵਾ। 200 ਰੁਪਏ, 200 ਰੁਪਏ। ਇਹਦੇ ਵਿੱਚ ਰੰਗ ਹੋਰ ਬੇਸ਼ੁਮਾਰ ਪਏ ਨੇ।
ਸੋ ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਬਾਜ਼ਾਰਾਂ 'ਚ ਜਾਂਦੇ ਹੋ 800 ਰੁਪਏ, 900 ਰੁਪਏ, 1000 1000 ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ, 1000 ਵਾਲੀ ਬੈੱਡ ਸ਼ੀਟ 500 ਦੀਆਂ ਦੋ ਲੈ ਜਾਓ। 250 ਰੁਪਏ ਦੀ ਬੈੱਡ ਸ਼ੀਟ ਜੀ, 250 ਰੁਪਏ ਦੀ ਬੈੱਡ ਸ਼ੀਟ, ਸਰਾਣੇ ਕਵਰ ਨਾਲ ਦਵਾਂਗੇ। ਰੰਗ ਇਹਦੇ ਵਿੱਚ ਬਹੁਤ ਮਿਲ ਜਾਣੇ ਆ।
15-1500 ਵਾਲੇ ਸੂਟ ਤੁਹਾਨੂੰ ਇੱਥੇ ਮਿਲਣਗੇ 350 ਰੁਪਏ ਦੇ ਵਿੱਚ। ਬਾਟਮ ਦੇ ਨਾਲ ਪ੍ਰਿੰਟਡ ਬਾਟਮ ਮਿਲੇਗੀ, ਜਿਸ ਤਰ੍ਹਾਂ ਪ੍ਰਿੰਟਡ ਕਢਾਈਆਂ ਦੇ ਵਿੱਚ ਤੁਹਾਨੂੰ ਬੇਸ਼ੁਮਾਰ ਚੀਜ਼ਾਂ ਮਿਲਣਗੀਆਂ। ਘੇਰੇ ਦੇ ਵਿੱਚ ਰੇਟ ਭਾਜੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, 350।
ਦੇਖੋ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ। ਆਹ ਦੇਖੋ, ਬਾਜ਼ਾਰ 'ਚ 700 ਰੁਪਏ 'ਚ ਵਿਕਣ ਵਾਲਾ ਸੂਟ ਲੈ ਜਾਓ 350 ਰੁਪਏ 'ਚ।
ਘੇਰੇ ਦੇ ਡਿਜ਼ਾਈਨ ਦੇਖੋ, ਨਾਲ ਦੁਪੱਟਾ ਦੇਖੋ ਕਿੱਡਾ ਪਿਆਰਾ ਬਣਾ। ਉਹ ਸ਼ਾਲ ਜਿੱਡਾ ਦਾ ਦੁਪੱਟਾ ਹੀ ਦੇ ਦੇਣਾ, ਉਹ ਇੰਨਾ ਦੁਪੱਟਾ ਕੋਈ ਬਾਹਰ ਲੈ 800-900 1000 ਰੁਪਏ ਲੈ ਲੈਂਦਾ। ਅਸੀਂ ਸੂਟ ਤੁਹਾਨੂੰ 650 ਦੇ ਵਿੱਚ ਦੇ ਦਾਂਗੇ, 650 ਦੇ ਵਿੱਚ।
ਦੇਖੋ ਜੀ, ਟੌਪ ਟੌਪ ਦੀਆਂ ਚੀਜ਼ਾਂ, ਪ੍ਰਿੰਟਡ ਸੂਟ ਚੈੱਕ ਕਰ ਲਓ ਜੀ, ਕੁੜੀਆਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਦੁਪੱਟੇ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ 1500 ਦਾ ਇੱਕ, ਸਾਡੇ ਕੋਲੋਂ ਲੈ ਜਾਓ 1300 ਦੇ ਦੋ, 650 ਰੁਪਏ ਦਾ ਸੂਟ। ਤੁਹਾਡੇ 5 ਦਿਨ ਫਾਇਦੇ ਹੋਣੇ, ਬਾਰ-ਬਾਰ ਦੱਸੀ ਜਾਂਦਾ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, 13 ਜੂਨ, 13 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਆਹ ਦੇਖੋ, ਨਾ ਕਿਸੇ ਮਿਲ ਨੇ ਇਸ ਰੇਟ ਤੇ ਦੇਣਾ, ਨਾ ਕਿਸੇ ਹੋਲਸੇਲਰ ਨੇ ਦੇਣਾ, ਰਿਟੇਲਰ ਦੀਆਂ ਲੱਤਾਂ 'ਚ ਤਾਂ ਜਾਣਾ ਹੀ ਹੈ ਨਹੀਂ। ਇਹ ਬਾਜ਼ਾਰ 'ਚ ਵਿਕਦਾ 1500 ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ 850 ਦਾ, 850 ਰੁਪਏ ਦੇ ਵਿੱਚ ਸੂਟ ਦੇ ਦਿਆਂਗੇ ਤੁਹਾਨੂੰ ਅਸੀਂ।
ਉਹ ਸਾਡੇ ਅਸਰ ਦੇ ਵਿੱਚ ਭਾਜੀ ਬਹੁਤ ਬਹੁਤ ਸੋਹਣੀਆਂ ਚੀਜ਼ਾਂ ਬਣਾਈਆਂ ਕਾਰੀਗਰ ਨੇ। ਕਾਰੀਗਰ ਨੇ ਦੇਖੋ ਗਲਾ ਬਣਾ, ਰੀਝ ਨਾਲ ਗਲਾ, ਪਿਓਰ ਧਾਗੇ ਦਾ ਕੰਮ। ਇਹ ਦੇਖੋ ਘੇਰੇ ਦੇ ਉੱਪਰ ਡਿਜ਼ਾਈਨ, ਘੇਰੇ ਦੇ ਬੁਟੀਕ ਸਟਾਈਲ ਬਣਾਇਆ। ਔਰ ਰੇਟ ਕਿੰਨਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਹੈਰਾਨ। 750 ਰੁਪਏ ਸੂਟ ਦਾ।
ਆ ਵੀ ਚੈੱਕ ਕਰ ਲਓ ਜੀ, ਸਾਰਾ ਹੀ ਸੂਟ ਦਿਖਾ ਦਿਓ, ਫਰੰਟ ਦਿਖਾ ਦਿਓ, ਲੱਦਿਆ ਪਿਆ, ਦੁਪੱਟੇ ਦਾ ਡਿਜ਼ਾਈਨ ਵੀ ਦਿਖਾ ਦਿਓ ਕਿੰਨਾ ਸੋਹਣਾ। ਫੋਟੋ ਵਾਲਾ ਸੂਟ ਬਾਜ਼ਾਰ 'ਚ 2000 ਰੁਪਈਆ, ਇਹ ਵੀ ਲੈ ਜਾਓ 850 ਰੁਪਏ 'ਚ।
ਭੈਣਾਂ ਕਹਿੰਦੀਆਂ ਸੂਟ ਪੂਰਾ ਹੋਵੇ, ਨਾਲ ਹੋਵੇ ਬਾਟਮ ਵਰਕ, ਨਾਲ ਹੋ ਜੇ ਜੈਪੁਰੀ ਦੁਪੱਟਾ, ਹਰ ਚੀਜ਼ ਮਾਤੋ ਸ਼੍ਰੀ ਦਸਤਾਰ ਤੇ ਅਵੇਲੇਬਲ ਹੈ। ਉਹ ਤੁਸੀਂ ਗੱਡੀਆਂ 'ਚ ਆ ਜਾਓ, ਉਹ ਸਾਈਕਲ ਤੇ ਆ ਜਾਓ, ਉਹ ਵੱਡੀ ਗੱਡੀ 'ਚ ਆ ਜਾਓ, ਹਰ ਜੋਦੇ ਲਈ ਇੱਥੇ ਹਰ ਚੀਜ਼ ਹੈਗੀ ਹੈ। ਇਹਦੇ ਵਿੱਚ ਹੋਰ ਵੀ ਤੁਹਾਨੂੰ ਬੜੀਆਂ ਆਈਟਮਾਂ ਦਿਖਾਓ ਭਾਜੀ, ਆਈਟਮਾਂ ਤਰ੍ਹਾਂ।
ਲਓ ਜੀ, ਨਾ ਤੁਹਾਨੂੰ ਮੋਹਾਲੀ ਜਾਣ ਦੀ ਲੋੜ, ਨਾ ਚੰਡੀਗੜ੍ਹ, ਨਾ ਪੰਚਕੂਲਾ, ਨਾ ਜੀਰਕਪੁਰ, ਕਾਦੀਆਂ ਦੇ ਵਿੱਚ ਆ ਜਾਓ। 3-3 ਹਜ਼ਾਰ ਵਾਲੇ ਰੈਡੀਮੇਡ ਪਲਾਜੋ ਸੂਟ 1-1000 ਚ ਲੈ ਜਾਓ। ਰੰਗ ਚਿੱਟਾ ਲੈ ਲਓ ਭਾਵੇਂ, ਉਹ ਰੰਗ ਕਾਲਾ ਲੈ ਲਓ ਭਾਵੇਂ, ਰੰਗ ਗ੍ਰੀਨ ਲੈ ਲਓ ਭਾਵੇਂ, ਕੋਕਾ ਕੋਲਾ ਲੈ ਲਓ। ਸਾਡੇ ਕੋਲ 100 100 2-200 ਵਾਲੇ ਹੀ ਸੂਟ ਨਹੀਂ ਹੈਗੇ, ਸਾਡੇ ਕੋਲ ਚੀਜ਼ਾਂ ਟੌਪ ਟੌਪ ਦੀਆਂ ਵੀ ਆ। ਤੁਸੀਂ ਮਸਲੀਨ ਦਾ ਸੂਟ ਲੈਣਾ, ਕਾਟਨ ਦਾ ਲੈਣਾ, ਚਾਹੇ ਤੁਸੀਂ ਲੈਣੇ ਆ ਕੋਈ ਵੀ ਕੁਆਲਿਟੀ ਦੇ ਕੱਪੜੇ, ਸਾਡੇ ਕੋਲ ਸਾਰੀਆਂ ਚੀਜ਼ਾਂ ਅੱਧੇ ਰੇਟਾਂ 'ਚ ਕਰਤੀਆਂ। ਉਹ ਭਾਰੇ ਭਾਰੇ ਸੂਟ, ਫੋਟੋਆਂ, ਬੁਟੀਕਾਂ, ਮਾਡਰਨ ਵਾਲੇ ਵੀ ਮਿੱਟੀ ਦੇ ਭਾਅ ਕਰਤੇ ਆ। ਆਹ ਦੇਖੋ 45 4500, 5-5000 ਵਾਲੇ ਸੂਟ ਲੈ ਜਾਓ 2-2000 ਚ, 22-2200 ਚ ਕਰਤੇ ਆ।
ਭੈਣ ਕਹਿੰਦੀ ਮੈਂ ਸੋਹਣਾ ਸੂਟ ਲੈਣਾ, ਚੰਗਾ ਲੈਣਾ, ਵਧੀਆ ਲੈਣਾ, ਹਰ ਤਰ੍ਹਾਂ ਦੀ ਵੈਰਾਈਟੀ ਮਾਤੋ ਸ਼੍ਰੀ ਦਸਤਾਰ ਕਾਦੀਆਂ ਤੇ ਆ ਜਾਓ, ਆ ਜਾਓ।
ਬਸ ਨੋਟ ਕਰ ਲਓ, 13 ਜੂਨ ਤੱਕ 5 ਦਿਨ ਦੀ ਸੇਲ ਆ। ਦੇਖੋ ਡਿਜ਼ਾਈਨਰ ਦੁਪੱਟਿਆਂ ਦੇ ਨਾਲ designer suits ਅੱਧਿਆਂ ਤੋਂ ਵੀ ਘੱਟ ਰੇਟ ਕਰਤੇ ਆ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਦਾਜ ਬੇਟ ਦਾ ਕੱਪੜਾ 50,000 ਰੁਪਏ ਦਾ ਲੈਣਾ, ਉਹ ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ ਗਿਣ ਕੇ 15,000 'ਚ ਦੇ ਦਿਆਂਗੇ।
ਉਹ ਬਲੈਕ ਸੂਟ ਦੀ ਟੋਰ ਦੇਖੋ, ਕਹਿੰਦੀ ਮੈਂ ਫਰੰਟਸ ਵੀ ਲੈਣਾ ਤੇ ਬੈਕ ਵੀ ਲੈਣੀ ਏ।
ਡਿਜ਼ਾਈਨ ਇਦਾਂ ਦੇ।
ਬਲੈਕ ਸੂਟ ਦੀ ਡਿਜ਼ਾਈਨਿੰਗ, ਉਹ ਮੈਨੂੰ ਬਲੈਕ ਸੂਟ ਕਿਤੋਂ ਵਧੀਆ ਨਹੀਂ ਮਿਲਿਆ। ਮੈਂ ਕਿਹਾ ਮਾਤੋ ਸ਼੍ਰੀ ਦਸਤਾਰ ਕਾਦੀਆਂ ਦੇ ਆ ਜਾਓ, ਉਹ ਬਲੈਕ ਸੂਟ ਖੁਸ਼ ਕਰਕੇ ਤੁਹਾਨੂੰ ਦੇ ਦਾਂਗੇ। ਔਰ ਜਿਸ ਤਰ੍ਹਾਂ ਦਾ 45 4500 ਦਾ ਸੂਟ 2000 2500 ਦੇ ਦਾਂਗੇ, ਗਰੰਟੀ ਨਾਲ ਦੇਵਾਂਗੇ।
ਆਹ ਦੇਖੋ ਜੀ, ਸੋਹਣੇ ਸੋਹਣੇ ਗਰਮੀਆਂ ਦੇ ਹਲਕੇ ਹਲਕੇ ਮਿੱਠੇ ਮਿੱਠੇ ਪਿਆਰੇ ਪਿਆਰੇ ਰੰਗ, ਪਿਆਰੇ ਪਿਆਰੇ ਡਿਜ਼ਾਈਨ। ਚਾਹੇ ਕੈਨੇਡਾ ਅਮਰੀਕਾ ਤੋਂ ਆ ਜਾਓ, ਚਾਹੇ ਇੰਗਲੈਂਡ ਤੋਂ ਆ ਜਾਓ, ਮਤਲਬ ਸੂਟਾਂ ਦੇ ਰੇਟਾਂ 'ਚ ਪਟਾਕੇ ਪਾ ਦਿਆਂਗੇ, ਸੂਟਾਂ ਦੇ ਰੇਟਾਂ ਦੇ ਰਿਕਾਰਡ ਤੋੜ ਦਿਆਂਗੇ। ਦੁਕਾਨਦਾਰਾਂ ਦੀਆਂ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਆ, ਉਹ ਕਹਿੰਦੇ ਸਾਡੇ ਵੜਦਾ ਹੀ ਕੋਈ ਨਾ, ਮਾਤੂ ਸ਼੍ਰੀ ਦਸਤਾਰ ਤੋਂ ਬਾਹਰ ਜਾਂਦਾ ਹੀ ਕੋਈ ਨਾ। ਬਹੁਤ ਵੱਡੇ ਫਾਇਦੇ। ਦੇਖੋ ਘੇਰੇ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ, ਸੁਪਰ ਕੁਆਲਿਟੀ ਦੇ ਰਹੇ ਆ। ਸਲਾਹ ਵੀ ਜਲਦੀ ਜਲਦੀ ਆ ਜਾਓ, ਛੇਤੀ ਛੇਤੀ ਆ ਜਾਓ, 13 ਜੂਨ ਤੱਕ ਰਿਕਾਰਡ ਤੋੜ ਤੇ ਆ। ਸਸਤਾ ਕੱਪੜਾ ਫ੍ਰੀ ਦੇ ਪਾ ਦੇਈ ਜਾਂਦੇ ਆ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਨਜ਼ਾਰੇ ਬੰਨ ਦਿਆਂਗੇ, ਨਜ਼ਾਰੇ, ਰੇਟ ਘੱਟ ਦਵਾਂਗੇ। ਆਉਣਾ ਤੁਸੀਂ ਕਾਦੀਆਂ 'ਚ ਆ, 100 ਰੁਪਏ ਦਾ ਸੂਟ ਵੀ ਦਵਾਂਗੇ, 200 ਰੁਪਏ ਦਾ ਸੂਟ ਵੀ ਦਵਾਂਗੇ, 250 ਰੁਪਏ ਦਾ ਨਾਇਰਾ ਕੱਟ ਵੀ ਦੇ ਦਿਆਂਗੇ, 200 ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ, 350 ਦਾ ਕੁੜਤਾ ਪਜਾਮਾ ਦੇ ਦਿਆਂਗੇ। ਬਾਈ ਜੀ ਕਹਿੰਦੇ 250 ਦੀ ਬੈੱਡ ਸ਼ੀਟ ਵੀ ਦੇ ਦਿਆਂਗੇ।
ਬਿਲਕੁਲ 250 ਦੀ ਬੈੱਡ ਸ਼ੀਟ ਦੇਵਾਂਗੇ, ਕਿਉਂ ਨਹੀਂ ਭਾਜੀ। 250 ਦੀ ਬੈੱਡ ਸ਼ੀਟਾਂ ਦੇ ਵਿੱਚ ਢੇਰ ਲਗਾ ਦੇ, ਕੱਲ ਖੁੱਲਾ 108 ਬਾਈ 8 ਦੀ ਏ, ਖੁੱਲੀ ਡੋਲੀ ਬੈੱਡ, ਉਹ ਨਾਲ ਬੈੱਡ ਸ਼ੀਟ ਤੇ ਦਵਾਂਗੇ ਦਵਾਂਗੇ, ਨਾਲ ਦੋ ਸਰਾਣੇ ਵੀ ਦਵਾਂਗੇ। ਇਹਦੇ ਵਿੱਚ ਰੰਗ, ਡਿਜ਼ਾਈਨਿੰਗ ਜਿਸ ਤਰ੍ਹਾਂ ਦਾ ਮਰਜ਼ੀ ਲਓ। ਮਾਤੋ ਸ਼੍ਰੀ ਦਸਤਾਰ ਦੇ ਉੱਤੇ ਕਮਾਲ ਦੀ, ਜਿਹੜੀ 5-5 7-700 ਰੁਪਏ ਦੀ, 1000 ਰੁਪਏ ਦੀ ਬਾਜ਼ਾਰਾਂ ਦੇ ਵਿੱਚ ਦਿੰਦੇ, ਅਸੀਂ ਤੁਹਾਨੂੰ ਮਾਤੋ ਸ਼੍ਰੀ ਦਸਤਾਰ ਤੇ 250 ਰੁਪਏ, 250, ਉਹ ਲਿਖ ਕੇ ਲਗਾ ਕੇ ਦਿੱਤਾ, ਲਿਖ ਕੇ ਲਗਾ ਕੇ ਲੈ ਕੇ।
ਸੋ ਆ ਜਾਓ ਛੇਤੀ ਛੇਤੀ ਜੀ, ਤੁਹਾਡੀ ਵੇਟ ਕਰਦੇ ਹਾਂ। ਆਉਣਾ ਤੁਸੀਂ Matu Shree Dastar, Buttar Road, Qadian. Thank you. Cameraman Sukhnandan ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Qadian.